ਹਿੰਦ। ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਜਿਹੜੀ ਵੀਡੀਓ ਸੀ ਇੱਕ ਕਾਰ ਦੀ ਵਾਇਰਲ ਹੋਈ ਸੀ, ਜਿਹਦੇ ਉੱਪਰ ਉਹ ਕਾਰ ਚਾਲਕ ਰਾਤ ਦੇ ਸਮੇਂ ਦੇ ਵਿੱਚ ਲਾਲ ਤੇ ਨੀਲੀ ਲਾਈਟ ਜੋ police ਦੇ ਕਲਰ ਹੈ ਉਹ ਲਾ ਕੇ ਚਲਾ ਰਿਹਾ ਸੀਗਾ, ਜਿਹਦੇ ਸਬੰਧ ਵਿੱਚ ਮਾਨਯੋਗ ਡੀਜੀਪੀ ਸਾਹਿਬ punjab ਤੇ ਮਾਨਯੋਗ ਐਸਐਸਪੀ ਸਾਹਿਬ hoshiarpur ਜੀ ਦੀਆਂ ਬੜੀਆਂ ਸਖਤ ਹਦਾਇਤਾਂ ਕਿ ਕੋਈ ਵੀ ਵਿਅਕਤੀ police ਦੇ ਕਲਰ ਦੀਆਂ ਲਾਈਟਾਂ ਲਾ ਕੇ ਗੱਡੀ ਨਾ ਚਲਾਵੇ, ਕਿਉਂਕਿ ਇਹ ਲੋਕ ਟੋਲ ਪਲਾਜ਼ਾ ਉੱਪਰ ਇਹਨਾਂ ਲਾਈਟਾਂ ਦਾ ਇਸਤੇਮਾਲ ਕਰਕੇ ਆਪਣੇ ਟੋਲ ਪਲਾਜ਼ਾ ਦੇ ਪੈਸੇ ਬਚਾਉਂਦੇ ਆ ਜਾਂ ਆਮ ਪਬਲਿਕ ਦੇ ਵਿੱਚ ਨਾਕਿਆਂ ਤੋਂ ਲੰਘਣ ਲੱਗੇ ਲਾਈਟਾਂ ਜਗਾਉਂਦੇ ਆ, ਤਾਂ ਜੋ police ਇਹ ਸਮਝੇ ਕਿ ਇਹ ਜਿਹੜੀ ਗੱਡੀ ਜਾ ਰਹੀ ਹੈ punjab police ਦੀ, ਜਦ ਕਿ ਇਹ ਗੱਡੀਆਂ punjab police ਦੀਆਂ ਨਹੀਂ ਹੈ। ਐਸਾ ਕਰਕੇ ਇਹਨਾਂ ਨੇ ਟ੍ਰੈਫਿਕ ਰੂਲਾਂ ਦੀ ਜਿਹੜੀ ਵਾਇਲੇਸ਼ਨ ਹੈ ਉਹ ਕੀਤੀ ਹੈ ਤੇ ਜਿਹੜਾ ਇਹਨਾਂ ਦਾ ਗਿਫਟ ਹੈ ਉਹ ਤਿਆਰ ਹੈ। ਗਿਫਟ ਆਪਾਂ ਇਹਨਾਂ ਨੂੰ ਦੇ ਰਹੇ ਹਾਂ। ਇਸ ਕਰਕੇ ਤੇ ਬਾਕੀ ਵੀ ਜਿਹੜੇ ਵੀਰ ਹੈ ਉਹਨਾਂ ਵੀ ਸਾਰਿਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ ਕਿ ਪਲੀਜ਼ ਰੈੱਡ ਤੇ ਜਿਹੜੀ ਬਲੂ ਲਾਈਟ ਹੈ ਗੱਡੀ ਨੂੰ ਨਾ ਲਾਇਆ ਜਾਵੇ, ਤਾਂ ਜੋ ਇਹ ਜਿਹੜੀ ਗੱਡੀ ਪ੍ਰਾਈਵੇਟ ਗੱਡੀ ਹੈ, police ਦੀ ਗੱਡੀ ਨਾ ਲੱਗੇ। Thank you ਜੀ। ਹਿੰਦ। ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਜਿਹੜੀ ਵੀਡੀਓ ਸੀ ਇੱਕ ਕਾਰ ਦੀ ਵਾਇਰਲ ਹੋਈ ਸੀ, ਜਿਹਦੇ ਉੱਪਰ ਉਹ ਕਾਰ ਚਾਲਕ ਰਾਤ ਦੇ ਸਮੇਂ ਦੇ ਵਿੱਚ ਲਾਲ ਤੇ ਨੀਲੀ ਲਾਈਟ ਜੋ police ਦੇ ਕਲਰ ਹੈ ਉਹ ਲਾ ਕੇ ਚਲਾ ਰਿਹਾ ਸੀਗਾ, ਜਿਹਦੇ ਸਬੰਧ ਵਿੱਚ ਮਾਨਯੋਗ ਡੀਜੀਪੀ ਸਾਹਿਬ punjab ਤੇ ਮਾਨਯੋਗ ਐਸਐਸਪੀ ਸਾਹਿਬ hoshiarpur ਜੀ ਦੀਆਂ ਬੜੀਆਂ ਸਖਤ ਹਦਾਇਤਾਂ ਕਿ ਕੋਈ ਵੀ ਵਿਅਕਤੀ police ਦੇ ਕਲਰ ਦੀਆਂ ਲਾਈਟਾਂ ਲਾ ਕੇ ਗੱਡੀ ਨਾ ਚਲਾਵੇ, ਕਿਉਂਕਿ ਇਹ ਲੋਕ ਟੋਲ ਪਲਾਜ਼ਾ ਉੱਪਰ ਇਹਨਾਂ ਲਾਈਟਾਂ ਦਾ ਇਸਤੇਮਾਲ ਕਰਕੇ ਆਪਣੇ ਟੋਲ ਪਲਾਜ਼ਾ ਦੇ ਪੈਸੇ ਬਚਾਉਂਦੇ ਆ ਜਾਂ ਆਮ ਪਬਲਿਕ ਦੇ ਵਿੱਚ ਨਾਕਿਆਂ ਤੋਂ ਲੰਘਣ ਲੱਗੇ ਲਾਈਟਾਂ ਜਗਾਉਂਦੇ ਆ, ਤਾਂ ਜੋ police ਇਹ ਸਮਝੇ ਕਿ ਇਹ ਜਿਹੜੀ ਗੱਡੀ ਜਾ ਰਹੀ ਹੈ punjab police ਦੀ, ਜਦ ਕਿ ਇਹ ਗੱਡੀਆਂ punjab police ਦੀਆਂ ਨਹੀਂ ਹੈ। ਐਸਾ ਕਰਕੇ ਇਹਨਾਂ ਨੇ ਟ੍ਰੈਫਿਕ ਰੂਲਾਂ ਦੀ ਜਿਹੜੀ ਵਾਇਲੇਸ਼ਨ ਹੈ ਉਹ ਕੀਤੀ ਹੈ ਤੇ ਜਿਹੜਾ ਇਹਨਾਂ ਦਾ ਗਿਫਟ ਹੈ ਉਹ ਤਿਆਰ ਹੈ। ਗਿਫਟ ਆਪਾਂ ਇਹਨਾਂ ਨੂੰ ਦੇ ਰਹੇ ਹਾਂ। ਇਸ ਕਰਕੇ ਤੇ ਬਾਕੀ ਵੀ ਜਿਹੜੇ ਵੀਰ ਹੈ ਉਹਨਾਂ ਵੀ ਸਾਰਿਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ ਕਿ ਪਲੀਜ਼ ਰੈੱਡ ਤੇ ਜਿਹੜੀ ਬਲੂ ਲਾਈਟ ਹੈ ਗੱਡੀ ਨੂੰ ਨਾ ਲਾਇਆ ਜਾਵੇ, ਤਾਂ ਜੋ ਇਹ ਜਿਹੜੀ ਗੱਡੀ ਪ੍ਰਾਈਵੇਟ ਗੱਡੀ ਹੈ, police ਦੀ ਗੱਡੀ ਨਾ ਲੱਗੇ। Thank you ਜੀ।
Inspiring innovation, GNA University.